Gali Gali Yatra.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਸ਼੍ਰੀ damdama sahib ਹੈ ਅਤੇ ਇਸ ਸਥਾਨ ਤੇ ਸਭ ਤੋਂ ਪਹਿਲਾਂ ਜਦੋਂ ਚਮਕੌਰ ਦੀ ਧਰਤੀ ਉੱਤੇ ਗੁਰੂ ਸਾਹਿਬ ਜੀ ਨੇ ਕਦਮ ਰੱਖਿਆ ਤੇ ਇਹ ਉਹ ਪਹਿਲਾ ਸਥਾਨ ਹੈ ਜਿੱਥੇ ਆ ਕੇ ਗੁਰੂ ਸਾਹਿਬ ਨੇ ਠਹਿਰਾਓ ਕੀਤਾ। ਤੇ ਆਓ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਗਏ ਹਾਂ ਪੰਜਾਬ ਦੀ ਉਸ ਪਵਿੱਤਰ ਧਰਤੀ ਤੇ ਜਿਸ ਨੂੰ ਕਿ ਸਾਰਾ ਜਹਾਨ ਹੀ ਜਾਣਦਾ ਹੈ, Chamkaur Sahib. Chamkaur Sahib ਜਿੱਥੇ ਲਿਖੀ ਗਈ ਸੀ ਸਿੱਖ ਇਤਿਹਾਸ ਦੀ ਸਭ ਤੋਂ ਬਹਾਦਰੀ ਅਤੇ ਸ਼ੂਰਵੀਰਤਾ ਭਰੀ ਕਹਾਣੀ। ਇੱਥੇ ਸਥਿਤ ਹੈ Gurudwara Shri Damdama Sahib. ਇਹ ਸਿਰਫ ਇੱਕ ਗੁਰਦੁਆਰਾ ਨਹੀਂ, ਇਹ ਉਹ ਸਥਾਨ ਹੈ ਜਿੱਥੇ ਧਰਮ, ਵੀਰਤਾ ਤੇ ਬਲੀਦਾਨ ਦੀ ਸੂਰਤ ਇੱਕ ਹੋ ਗਈ ਸੀ। Chamkaur Sahib ਇੱਕ ਛੋਟੀ ਜਿਹੀ ਜਗ੍ਹਾ, ਪਰ ਇੱਥੇ ਹੋਇਆ ਇੱਕ ਵੱਡਾ ਇਤਿਹਾਸ। ਅਸੀਂ ਆਪਣੇ ਚੈਨਲ gali gali yatra ਦੇ ਮਾਧਿਅਮ ਦੇ ਨਾਲ ਅੱਜ ਤੁਹਾਨੂੰ Gurudwara Shri Damdama Sahib, ਜੋ ਕਿ Chamkaur Sahib ਦੇ ਵਿੱਚ ਹੈ, ਉਸ ਦੇ ਇਤਿਹਾਸ ਤੋਂ ਜਾਣੂ ਕਰਵਾ ਰਹੇ ਹਾਂ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਅਰਥ: ਧੰਨ ਧੰਨ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਾਵਨ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਮੇਰੇ ਮਾਲਕ, ਮੇਰੇ ਪ੍ਰਭੂ ਜੀ, ਜਿਸ ਮਨੁੱਖ ਦੇ ਸਿਰ ਉੱਪਰ ਤੂੰ ਆਪਣਾ ਪਵਿੱਤਰ ਹੱਥ ਰੱਖੇ, ਉਸ ਨੂੰ ਕੋਈ ਵੀ ਦੁੱਖ ਨਹੀਂ ਲੱਗਦਾ। ਉਹ ਮਨੁੱਖ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਤਾਂ ਬੋਲਣਾ ਹੀ ਨਹੀਂ ਜਾਣਦਾ ਅਤੇ ਮੌਤ ਦਾ ਡਰ ਉਸਦੇ ਚਿੱਤ ਵਿੱਚ ਪੈਦਾ ਹੀ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦਾ ਨਾਮ Gurudwara Shri Damdama Sahib ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਪਰਿਵਾਰ ਵਿਛੋੜੇ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋਏ। ਇੱਕ ਹਿੱਸੇ ਵਿੱਚ ਸਤਿਗੁਰੂ ਜੀ ਦੇ ਮਾਤਾ ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਪਾਰ ਕਰਕੇ ਚੜ੍ਹਦੇ ਨੂੰ ਹੋ ਤੁਰਦੇ ਹੈ। ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ, ਜਿਹਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਧਰਮ ਪਤਨੀ ਔਰ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਹੋ ਤੁਰਦੇ ਆ। ਔਰ ਤੀਜਾ ਹਿੱਸਾ ਜਿਹਦੇ ਵਿੱਚ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਨਾਲ ਕੁਝ ਸਿੰਘ ਤੇ ਸਾਹਿਬਜ਼ਾਦੇ ਜਿਹੜੇ ਆ ਉਹ ਸਰਸਾ ਨਦੀ ਪਾਰ ਕਰਕੇ ਤੇ ਇਸ ਸਥਾਨ ਤੇ ਪਹੁੰਚਦੇ ਆ।
ਪਹੁੰਚੇ ਗ੍ਰਾਮ ਦਸ਼ਨੀ ਦਿਸ਼ ਮਾਹੇ, ਤਹਾਂ ਬਾਗ ਸੁਬਹੇਰਾ, ਸਿੰਘਨ ਸਹਿਤ ਬਰੇ ਤਿਸ ਅੰਤਰ, ਉਤਰੇ ਕੀਨਸ ਡੇਰਾ। ਭਾਵ ਗੁਰੂ ਸਾਹਿਬ Chamkaur Sahib ਦੇ ਦੱਖਣ ਵੱਲ ਇੱਕ ਬਾਗ ਵਿੱਚ ਉਤਰੇ। ਸੋ ਇਸੇ ਪਵਿੱਤਰ ਜਗ੍ਹਾ ਤੇ ਗੁਰੂ ਸਾਹਿਬ ਨੇ ਸਿੰਘਾਂ ਸਮੇਤ ਆਪਣਾ ਡੇਰਾ ਕੀਤਾ। ਭਾਈ ਸਾਹਿਬ ਲਿਖਦੇ ਹਨ ਕਿ ਇਸ ਜਗ੍ਹਾ ਤੋਂ ਹੀ ਗੁਰੂ ਸਾਹਿਬ ਨੇ ਪੰਜ ਸਿੰਘ Chamkaur Sahib ਦੀ ਗੜ੍ਹੀ ਦੇ ਮਾਲਕ ਰਾਏ ਜਗਤ ਸਿੰਘ ਰਾਜਪੂਤ ਪਾਸ ਭੇਜੇ ਤਾਂ ਕਿ ਉਹ ਉਹਨਾਂ ਨੂੰ ਗੜ੍ਹੀ ਵਿੱਚ ਨਿਵਾਸ ਕਰਨ ਦੀ ਆਗਿਆ ਦੇਵੇ। ਸਿੰਘਾਂ ਨੇ ਜਾ ਕੇ ਰਾਏ ਜਗਤ ਸਿੰਘ ਨੂੰ ਦਸਮ ਪਾਤਸ਼ਾਹ ਜੀ ਦਾ ਸੰਦੇਸ਼ ਦਿੱਤਾ ਤੇ ਕਿਹਾ, ਗੁਰੂ ਸਾਹਿਬ ਨਗਰੋਂ ਬਾਹਰ ਇੱਕ ਬਾਗ ਵਿੱਚ ਬਿਰਾਜਮਾਨ ਹਨ, ਉਹਨਾਂ ਨਾਲ ਜਾ ਕੇ ਗੱਲ ਕਰ ਲਓ। ਰਾਏ ਜਗਤ ਸਿੰਘ ਮੁਗਲ ਸੈਨਾ ਤੋਂ ਡਰ ਗਿਆ। ਉਸਨੇ ਟਾਲ ਮਟੋਲ ਕੀਤਾ ਤੇ ਉੱਤਰ ਦਿੱਤਾ, ਮੇਰੇ ਪਾਸ ਭੇਟਾ ਦੇਣ ਲਈ ਕੁਝ ਨਹੀਂ ਹੈ, ਇਸ ਲਈ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਣ ਤੋਂ ਅਸਮਰੱਥ ਹਾਂ। ਸਿੰਘਾਂ ਨੇ ਇਹ ਗੱਲ ਗੁਰੂ ਸਾਹਿਬ ਨੂੰ ਦੱਸੀ। ਗੁਰੂ ਸਾਹਿਬ ਨੇ ਇੱਕ ਸਿੰਘ ਨੂੰ 5 ਮੋਹਰਾਂ ਦੇ ਕੇ ਰਾਏ ਜਗਤ ਸਿੰਘ ਵੱਲ ਭੇਜਿਆ, ਪਰ ਉਸਨੇ ਗੜ੍ਹੀ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਉਸ ਸਿੰਘ ਨੇ ਰਾਏ ਦੇ ਛੋਟੇ ਭਰਾ ਰੂਪ ਚੰਦ ਨੂੰ ਗੜ੍ਹੀ ਦੇਣ ਦੀ ਪ੍ਰੇਰਨਾ ਦਿੱਤੀ। ਉਸਨੇ 50 ਮੋਹਰਾਂ ਲੈ ਕੇ ਗੜ੍ਹੀ ਵਿੱਚੋਂ ਆਪਣਾ ਹਿੱਸਾ ਦੇਣਾ ਪ੍ਰਵਾਨ ਕਰ ਲਿਆ। ਇਸ ਪਰ ਗੁਰੂ ਸਾਹਿਬ ਜੀ ਨੇ ਸਾਹਿਬਜ਼ਾਦਿਆਂ ਤੇ 40 ਸਿੰਘਾਂ ਸਮੇਤ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਪ੍ਰਵੇਸ਼ ਕੀਤਾ।
ਮਹਾਰਾਜ ਸਾਹਿਬ ਜੀ ਇੱਥੇ ਆਪਣੇ ਸਿੰਘਾਂ ਦਾ ਉਤਾਰਾ ਕਰਦੇ ਆ। ਇੱਥੇ ਫਿਰ ਮਹਾਰਾਜ ਕੁਝ ਸਮਾਂ ਰੁਕਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਜਲ ਪਾਣੀ ਛਕਦੇ ਆ। ਇੱਥੇ ਮਹਾਰਾਜ ਨੇ ਦਮ ਲਿਆ, ਜਿਸ ਕਰਕੇ ਇਸ ਸਥਾਨ ਦਾ ਨਾਮ Gurudwara Shri Damdama Sahib ਪਿਆ। ਸੋ ਇਸ ਸਥਾਨ ਦੇ ਉੱਤੇ ਅੱਜ ਚਾਰ ਗੁੱਠਾ ਇੱਕ ਪਾਵਨ ਸਰੋਵਰ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਸਰੂਪ ਜਿਹੜੇ ਉਹ ਪ੍ਰਕਾਸ਼ ਹੈ। ਹਰ ਸਾਲ ਇੱਥੇ ਵੀ ਸ਼ਹੀਦੀ ਸਭਾ ਦੇ ਸਮੇਂ ਬਹੁਤ ਭਾਰੀ ਇਕੱਠ ਸੰਗਤ ਦਾ ਜਿਹੜਾ ਉਹ ਦਰਸ਼ਨ ਕਰਨ ਪਹੁੰਚਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ Gurdwara Damdama Sahib, ਜਿੱਥੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸੀ ਪੰਜ ਪਿਆਰੇ ਅਤੇ 40 ਸਿੰਘਾਂ ਦੇ ਨਾਲ। ਪਹੁੰਚੇ ਗ੍ਰਾਮ ਦਛਣੀ ਦਿਸ਼ ਮਾਹੇ, ਤਹਾਂ ਬਾਗ ਸੁਭ ਹੇਰਾ, ਸਿੰਘਨ ਸਹਿਤ ਬਰੇ ਤਿਸ ਅੰਤਰ, ਉਤਰੇ ਕੀਨਸ ਡੇਰਾ। ਇਹ ਇੱਕ ਬਾਗ ਸੀ ਜਿੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ ਅਤੇ ਇਸ ਗੁਰਦੁਆਰਾ ਸਥਾਨ ਉੱਤੇ ਅਸੀਂ ਅੱਜ ਖੜੇ ਹਾਂ। ਇੱਥੇ ਬਹੁਤ ਸਾਰੀਆਂ ਸ਼ਹੀਦੀਆਂ ਵੀ ਹੋਈਆਂ ਹਨ, ਤੋ ਸਾਨੂੰ ਉਹਨਾਂ ਤੋਂ ਜਾਣੂ ਹੋ ਕੇ, ਉਹਨਾਂ ਤੋਂ ਪ੍ਰੇਰਨਾ ਲੈ ਕੇ ਸਿੱਖੀ ਦੇ ਰਾਹ 'ਤੇ ਤੁਰਨਾ ਚਾਹੀਦਾ ਅਤੇ ਸਿੱਖੀ ਦੇ ਰਾਹ ਨੂੰ ਅਪਣਾ ਕੇ ਆਪਣੇ ਜਿਹੜੇ ਕੇਸ ਹੈ ਉਹ ਕਤਲ ਨਹੀਂ ਕਰਾਉਣੇ ਚਾਹੀਦੇ। ਕੇਸ ਰੱਖਣੇ ਜ਼ਰੂਰੀ ਹਨ। ਇਹ ਕੇਸ ਗੁਰੂ ਦੀ ਮੋਹਰ, ਇਹ ਜ਼ਰੂਰ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਅਤੇ ਸਾਨੂੰ ਸਿੱਖੀ ਨੂੰ ਅਪਣਾਉਣਾ ਚਾਹੀਦਾ ਹੈ। ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਿੱਖੀ ਵਾਲੀ ਪ੍ਰੇਰਨਾ ਦੇਣੀ ਚਾਹੀਦੀ ਹੈ।
ਇਸ ਸਥਾਨ ਤੇ ਗੁਰੂ ਜੀ ਨੇ ਕੁਝ ਟਾਈਮ ਦੇ ਲਈ ਠਹਿਰਾ ਲਿਆ, ਅਰਥਾਤ ਦਮ ਲਿਆ। ਇੱਥੇ ਹੀ ਉਹ ਅਰਦਾਸ ਕਰ ਰਹੇ ਸੀ। ਇਸੇ ਕਰਕੇ ਇਸ ਸਥਾਨ ਦਾ ਨਾਮ damdama sahib ਮੰਨਿਆ ਜਾਂਦਾ ਹੈ, ਜਿੱਥੇ ਗੁਰੂ ਸਾਹਿਬ ਨੇ ਦਮ ਲਿੱਤਾ, ਮਤਲਬ ਥੋੜਾ ਆਰਾਮ ਕਰਕੇ ਰੱਬ ਦਾ ਸਿਮਰਨ ਕੀਤਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਦੁਆਰਾ damdama sahib ਸਥਾਨ ਤੇ ਖੜੇ ਹੈਗੇ ਆ, ਸ਼੍ਰੀ Chamkaur Sahib. ਤੇ ਜਦੋਂ ਪਰਿਵਾਰ ਵਿਛੋੜਾ ਸਾਹਿਬ ਵਿਛੋੜੇ ਪਏ ਸਨ ਗੁਰੂ ਮਹਾਰਾਜ ਜੀ ਦੇ ਤੇ ਮਾਤਾ ਗੁਜਰੀ ਜੀ ਦੇ, ਉਸ ਟਾਈਮ ਗੁਰੂ ਮਹਾਰਾਜ ਪਹਿਲਾਂ ਤੇ ਗਏ ਭੱਠਾ ਸਾਹਿਬ। ਭੱਠਾ ਸਾਹਿਬ ਤੋਂ ਹੁੰਦੇ ਹੋਏ ਬੂਰ ਮਾਜਰੇ ਪਿੰਡ ਆ ਕੇ ਉਹਨਾਂ ਨੇ ਉੱਥੇ ਰੁਕੇ ਹੈਗੇ ਆ। ਰੁਕ ਕੇ ਮੁੜ ਕੇ Chamkaur Sahib ਉਹਨਾਂ ਨੇ ਉਤਾਰਾ ਕੀਤਾ। ਤੇ ਆਹ ਆਪਣਾ ਗੁਰਦੁਆਰਾ damdama sahib ਹੈਗਾ, ਇੱਥੇ ਬਾਗ ਹੁੰਦਾ ਸੀਗਾ ਗੁਰੂ ਮਹਾਰਾਜ ਦਾ, ਮਤਲਬ ਪੁਰਾਤਨ ਬਾਗ ਹੁੰਦਾ ਸੀ। ਗੁਰੂ ਮਹਾਰਾਜ ਇੱਥੇ ਆਏ ਸਨ, ਇੱਥੇ ਆ ਕੇ ਉਹਨਾਂ ਨੇ ਆਰਾਮ ਕੀਤਾ, ਵਿਸ਼ਰਾਮ ਕੀਤਾ। ਤੇ ਇਤਿਹਾਸਕਾਰ ਇਹ ਵੀ ਦੱਸਦੇ ਨੇ ਆਪਾਂ ਨੂੰ ਕਿ ਇੱਥੇ ਇੱਕ ਬਹੁਤ ਭਾਰੀ ਪੱਥਰ ਹੁੰਦਾ ਸੀਗਾ ਤੇ ਗੁਰੂ ਮਹਾਰਾਜ ਨੇ ਉੱਥੇ ਆਪਣਾ ਆਸਣ ਲਾਇਆ ਤੇ ਵਿਸ਼ਰਾਮ ਕੀਤਾ ਹੈਗਾ। ਇਹ ਗੁਰਦੁਆਰਾ damdama sahib ਹੈਗਾ ਵਾ। ਇੱਥੇ ਦਾ ਇਤਿਹਾਸ ਆਪਾਂ ਤੁਹਾਨੂੰ ਆਗਿਆ ਕੀਤਾ ਵਾ ਤੇ ਹੱਥ ਜੋੜ ਕੇ ਬੇਨਤੀ ਐ ਵੇ ਤੇ ਤੁਸੀਂ ਇੱਥੇ ਦਰਸ਼ਨ ਕਰਨ ਜ਼ਰੂਰ ਆਣਾ ਵਾ। ਪਰਿਵਾਰ ਸਮੇਤ ਆਓ, ਯਾਰਾਂ ਮਿੱਤਰਾਂ ਨਾਲ ਆਓ, ਪਰ ਦਰਸ਼ਨ ਕਰਨ ਆਓ। ਤੁਹਾਨੂੰ ਇਹ ਇੱਥੇ ਵੇਖਣ ਨੂੰ ਬਹੁਤ ਕੁਝ ਮਿਲੇਗਾ, ਜੋ ਕਿ 8-7 ਦੇ ਅਜੂਬੇ ਬਣ ਗਏ ਆ। ਅੱਠਵਾਂ ਸ਼੍ਰੀ Chamkaur Sahib ਅਜੂਬਾ ਵੀ ਬਣਿਆ ਵਾ ਤੇ ਤੁਸੀਂ ਉੱਥੇ ਦੇ ਵੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ damdama sahib, ਗੁਰਦੁਆਰਾ ਗੜ੍ਹੀ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਤਾੜੀ ਸਾਹਿਬ, ਜਿੱਥੇ ਮਹਾਰਾਜ ਤਾੜੀ ਮਾਰ ਕੇ ਗਏ ਸਨ, ਕਹਿ ਕੇ ਗਏ ਸਨ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਕੋਲ ਰੋਕਿਆ ਜਾਂਦਾ ਤੇ ਤੁਸੀਂ ਰੋਕ ਵੀ ਸਕਦੇ ਹੋ। ਤੇ ਇੱਥੇ ਭਾਈ ਸੰਗਤ ਸਿੰਘ ਸਾਹਿਬ ਦਾ ਵੀ ਗੁਰਦੁਆਰਾ, ਮਾਤਾ ਸ਼ਰਨ ਕੌਰ ਜੀ ਦਾ ਵੀ ਗੁਰਦੁਆਰਾ, ਗੁਰਦੁਆਰਾ ਰਣਜੀਤਗੜ੍ਹ ਵੀ ਹੈਗਾ ਵਾ ਤੇ ਦਰਸ਼ਨ ਕਰਨਾ ਤੁਸੀਂ ਜ਼ਰੂਰ ਆਓ।
ਇਹ ਸਥਾਨ ਅੱਜ ਵੀ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਸੱਚ ਤੇ ਧਰਮ ਲਈ ਲੜਨਾ ਕਦੀ ਬੇਕਾਰ ਨਹੀਂ ਜਾਂਦਾ। Guru Gobind Singh Ji ਦੇ ਪਰਿਵਾਰ ਦੀ ਕੁਰਬਾਨੀ ਨੇ ਸਾਨੂੰ ਇਹ ਸਿਖਾਇਆ ਕਿ ਅਸਲੀ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ।
ਇੱਕ ਵਚਨ ਬਾਬਾ ਜੀ ਆਪਾਂ ਇਹ ਵੀ ਕਰਨਾ ਚਾਹੁੰਦੇ ਆ ਕਿ ਜਿਹੜੇ ਯੰਗ ਮੈਨ ਮੁੰਡੇ ਹੈਗੇ ਆ, ਨਵੀਂ ਉਮਰ ਦੇ ਮੁੰਡੇ ਹੈਗੇ ਆ, ਤੁਹਾਡੀ ਇਹੀ ਉਮਰ ਦੇ ਵਿੱਚ ਜੇ ਤੇ ਤੁਸੀਂ ਫੋਨ ਵੱਲ ਚੱਲ ਜਾਓਗੇ ਤੇ ਉਹ ਤੁਸੀਂ ਫੋਨ ਦੇ ਵਿੱਚ ਹੀ ਚੱਲ ਜਾਓਗੇ, ਗਲਤ ਕੰਮਾਂ ਵੱਲ ਚੱਲ ਜਾਓਗੇ, ਨਸ਼ਿਆਂ ਵੱਲ ਚੱਲ ਜਾਓਗੇ। ਤੇ ਤੁਸੀਂ ਜੇ ਇਹੀ ਜ਼ਿਆਦਾ ਨਹੀਂ ਅਸੀਂ ਕਹਿੰਦੇ ਬਾਬਾ ਜੀ, ਤੁਸੀਂ ਦਿਹਾੜੀ ਦੇ ਵਿੱਚ 15 ਤੋਂ 20 ਮਿੰਟ ਵੀ ਗੁਰੂ ਮਹਾਰਾਜ ਦੇ ਚਰਨੀ ਲਾ ਦੋਗੇ ਨਾ ਤੇ ਤੁਸੀਂ ਉਹਨਾਂ ਦੇ ਲੜ ਲੱਗ ਜਾਓਗੇ, ਮਹਾਰਾਜ ਨੇ ਆਪ ਹੀ ਤੁਹਾਡੇ ਤੇ ਕਿਰਪਾ ਕਰ ਦੇਣੀ ਹੈ। ਤੇ ਤੁਸੀਂ ਸਿੰਘ ਸਜੋ, ਦਮਾਲੇ ਸਜਾਓ, ਬਾਣੇ ਧਾਰੀ ਹੋਵੋ, ਬਾਣੇ ਬਾਣੀ ਦੇ ਧਾਰੀ ਹੋਵੋ ਤੇ ਤੁਸੀਂ ਪੁੱਠੇ ਸਿੱਧੇ ਕੰਮਾਂ ਨੂੰ ਛੱਡੋ। ਤੇ ਬੇਨਤੀ ਹੈ ਬਾਬਾ ਜੀ ਹੱਥ ਜੋੜ ਕੇ ਨਵੀਂ ਜਨਰੇਸ਼ਨ ਨੂੰ ਕਿ ਤੁਸੀਂ ਮਾੜਾ ਮੋਟਾ ਸੋਚੋ, ਸਾਡਾ ਇਤਿਹਾਸ ਬੜਾ ਡੂੰਘਾ ਹੈਗਾ ਜੀ। ਅਸੀਂ ਵੇਖੀਏ ਕਿ ਅਸੀਂ ਜਾਂਦੇ ਹਾਂ ਕਿਸੇ ਪਾਸੇ, ਆਪਾਂ ਜਾਂਦੇ ਗੁਰਦੁਆਰਾ ਸਾਹਿਬ, ਤੇ ਤੁਸੀਂ ਆਹ ਗੱਲ ਵੇਖਿਓ ਬਾਬਾ ਜੀ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਹੈਗੇ ਆ ਉਹ ਇਤਿਹਾਸ ਨਹੀਂ ਉੱਥੇ ਦੇ ਪੁੱਛਣਗੇ, ਉਹ ਆਪਣੇ ਫੋਨ ਚਲਾਈ ਜਾਣਗੇ, ਗੇਮਾਂ ਚਲਾਈ ਜਾਣਗੇ, ਉੱਥੇ ਦੀਆਂ ਵੀਡੀਓ ਖਿੱਚ, ਆਪਣੀਆਂ ਫੋਟੋਆਂ ਕਲਿੱਕ ਕਰਨਗੇ ਕਿ ਸਾਡਾ ਦੁਨੀਆ ਵੇਖ ਲੇ ਕਿ ਅਸੀਂ ਇੱਥੇ ਪੁੱਜੇ ਹਾਂ। ਤੇ ਉਹਨਾਂ ਨੂੰ ਜੇ ਅਸੀਂ ਪੁੱਛੇ ਤੇ ਹੋਇਆ ਕੀ ਸੀ, ਇੱਥੇ ਦਾ ਇਤਿਹਾਸ ਕੀ ਆ, ਤੇ ਉਹ ਕਿਸੇ ਨੂੰ ਨਹੀਂ ਪਤਾ ਹੈਗਾ ਬਾਬਾ ਜੀ। ਤੇ ਇਸ ਕਰਕੇ ਤੁਸੀਂ ਜਿੱਥੇ ਵੀ ਜਾਂਦੇ ਹੁੰਦੇ ਹੋ, ਬੇਨਤੀ ਇਹੀ ਆ, ਉੱਥੇ ਦਾ ਇਤਿਹਾਸ ਪਤਾ ਕਰੋ, ਥੋੜ੍ਹੇ ਗੁਰੂ ਵੱਲ ਮਹਾਰਾਜ ਮੁੱਖ ਕਰੋ, ਮਹਾਰਾਜ ਆਪ ਹੀ ਆਪ ਤੁਹਾਡੀ ਬਾਂਹ ਫੜਨਗੇ। ਤੁਸੀਂ ਉੱਧਰ ਚਰਨੀ 10 ਤੋਂ 15 ਮਿੰਟ ਲਾਣੀ, ਫੋਨ ਤੁਸੀਂ ਦਿਹਾੜੀ ਦਿਹਾੜੀ ਕਰੀ ਜਾਣਾ, ਨਸ਼ਾ ਤੁਸੀਂ ਦਿਹਾੜੀ ਦਿਹਾੜੀ ਕਰੀ ਜਾਣਾ, ਨਿੰਦਿਆ ਚੁਗਲੀ ਪੁੱਠੇ ਸਿੱਧੇ ਕੰਮ ਤੁਸੀਂ ਦਿਹਾੜੀ ਦਿਹਾੜੀ ਕਰਦੇ ਹੋ। 10-15 ਮਿੰਟ ਗੁਰੂ ਮਹਾਰਾਜ ਦੇ ਚਰਨੀ ਲਾਓ, ਉਹਨਾਂ ਵੱਲ ਵੀ ਆਪਣਾ ਧਿਆਨ ਕਰੋ ਤੇ ਤੁਸੀਂ ਸਿੰਘ ਸਜੋ। ਤੇ ਗੁਰੂ ਮਹਾਰਾਜ ਦੇ ਅਟਲ ਬਚਨ ਨੇ 96 ਕਰੋੜ ਖਾਲਸਾ ਪ੍ਰਗਟ ਹੋਏਗਾ। ਤੇ ਜੇ ਅਸੀਂ ਵੀ ਥੋੜ੍ਹੇ ਬਹੁਤੇ ਤੁਰਾਂਗੇ, ਸਾਡੀ ਵੀ ਮਾੜੀ ਮੋਟੀ ਗੱਲ ਹੋਏਗੀ, ਅਸੀਂ ਤਾਂ ਹੀ 96 ਕਰੋੜ ਖਾਲਸਾ ਪ੍ਰਗਟ ਹੋਏਗਾ। ਜੇ ਅਸੀਂ ਸਾਡੀ ਇਹੀ ਜਵਾਨੀ ਆ, ਜਵਾਨੀ ਵਿੱਚ ਜੋ ਤੁਸੀਂ ਕਰ ਲੈਂਦੇ ਹੋ, ਕਾਮ ਵੀ ਤੁਹਾਡੀ ਜਵਾਨੀ 'ਚ ਆ, ਕ੍ਰੋਧ, ਲੋਭ, ਮੋਹ, ਹੰਕਾਰ ਤੁਹਾਡੀ ਜਵਾਨੀ ਵਿੱਚ ਹੀ ਆ। ਜੇ ਤੁਸੀਂ ਇਹਨਾਂ ਤੇ ਕਾਬੂ ਕਰੋਗੇ ਤੇ ਤੁਸੀਂ ਦੁਨੀਆ ਦੇ ਕਿੰਗ ਰਾਜੇ ਹੋ। ਤੇ ਜੇ ਤੁਸੀਂ ਆਪਣੇ ਆਪ ਨੂੰ ਸਮਝੋਗੇ ਅਸੀਂ ਨਸ਼ੇ ਕਰਕੇ ਕਿੰਗ ਆ, ਅਸੀਂ ਬਦਮਾਸ਼ੀ ਕਰਕੇ ਕਿੰਗ ਆ, ਤੇ ਜੇ ਅਸੀਂ ਸੋਚੀਏ ਪੁੱਠੇ ਸਿੱਧੇ ਕੰਮਾਂ 'ਚ, ਫੋਨ ਦੇ ਵਿੱਚ ਤੁਸੀਂ ਦਿਹਾੜੀ ਦਿਹਾੜੀ ਲੰਘਾ ਦੇਣੀ, ਨਹੀਂ, ਉਹ ਗਲਤ ਆ। ਤੇ ਬਚਨ ਇਹੀ ਹੈ, ਤੁਸੀਂ ਸਿੰਘ ਸਜੋ, ਬਾਣੇ ਬਾਣੀ ਦੇ ਧਾਰੀ ਹੋਵੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, ਜਦੋਂ ਵੀ ਤੁਸੀਂ Chamkaur Sahib ਆਓ, ਜ਼ਰੂਰ ਮੱਥਾ ਟੇਕੋ Gurudwara Shri Damdama Sahib ਤੇ। ਇੱਥੇ ਆ ਕੇ ਤੁਹਾਨੂੰ ਪਤਾ ਲੱਗੇਗਾ ਕਿ ਸ਼ਹੀਦੀ ਦਾ ਅਰਥ ਕੀ ਹੁੰਦਾ ਹੈ ਤੇ ਕਿਸ ਤਰ੍ਹਾਂ Guru Gobind Singh Ji ਨੇ ਧਰਮ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੋਜ਼ ਆਉਂਦੇ ਆ ਉਰੇ ਮੱਥਾ ਟੇਕਣ ਗੁਰਦੁਆਰੇ ਦਮਦਮਾ ਸਾਹਿਬ ਵਿੱਚ, ਤੇ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ, ਬੱਚਿਆਂ ਨੂੰ, ਬੜਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਆਉਣਾ ਚਾਹੀਦਾ। ਇਹ ਸਾਡੀ ਰਿਕੁਐਸਟ ਹੈ, ਸਾਰੇ ਆਓ ਉਰੇ। ਸਾਰੇ ਸਿੱਖੀ ਦੇ ਨਾਲ ਜੁੜੋ ਤੇ ਵਾਲ ਰੱਖੋ, ਕੇਸ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ Chamkaur Sahib ਦੀ ਕਹਾਣੀ, ਵੀਰਤਾ, ਧਰਮ ਤੇ ਅਮਰ ਬਲੀਦਾਨ ਦੀ ਧਰਤੀ ਤੋਂ। ਸੋ ਅੱਜ ਅਸੀਂ ਦਰਸ਼ਨ ਕੀਤੇ Gurdwara Damdama Sahib ਦੇ। ਅਸੀਂ ਆਪਣੇ ਨੈਕਸਟ vlog ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਅਤੇ ਪਿਆਰਿਆਂ ਦੇ ਨਾਲ ਮਿਲ ਕੇ ਅਗਲਾ ਸਥਾਨ ਗੜੀ ਚਮਕੌਰ ਵਾਲੀ ਦੇ ਵਿੱਚ ਕੂਚ ਕੀਤਾ। ਉਸ ਸਥਾਨ ਤੇ ਗਏ, ਕਿਸ ਤਰ੍ਹਾਂ ਗਏ, ਕਿੰਨਾ ਹਾਲਾਤਾਂ ਦੇ ਵਿੱਚ ਗਏ ਅਤੇ ਉੱਥੇ ਜਾ ਕੇ ਕਿਸ ਤਰ੍ਹਾਂ ਅੱਗੇ ਜੰਗ ਲੜੀ, ਇਹ ਸਾਰਾ ਕੁਝ ਅਸੀਂ ਤੁਹਾਨੂੰ ਆਪਣੇ ਨੈਕਸਟ vlog ਵਿੱਚ ਦਿਖਾਵਾਂਗੇ। ਸੋ ਸਾਡੇ ਨਾਲ ਬਣੇ ਰਹੋ ਅਤੇ ਦੇਖਣਾ ਨਾ ਭੁੱਲਿਓ ਸਾਡਾ ਚੈਨਲ Gali Gali Yatra. ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।